ਬੜੀ ਅ, ਇਤਿਹਾਸਕ ਅ, ਜਿੱਤ ਹੈ ਅੱਜ ਅ, ਬਾਬੇ ਨਾਨਕ ਦੀ ਧਰਤੀ ਤੋਂ, ਡੇਰਾ ਬਾਬਾ ਨਾਨਕ, ਜਿੱਥੇ ਅ, ਮੈਂ ਇਹ ਸਮਝਦਾ ਕਿ ਇੱਕ ਬੜਾ ਖੂਬਸੂਰਤ ਮੈਸੇਜ ਡੇਰੇ ਦੇ ਲੋਕਾਂ ਨੇ ਦਿੱਤਾ ਔਰ ਮਾਨਯੋਗ ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਜਿਹੜਾ ਤੀਹ ਮਹੀਨਿਆਂ ਦਾ ਕਾਰਜਕਾਲ ਹੈ, ਇੱਕ ਪਾਸੇ ਉਹ ਗੁੱਡ ਗਵਰਨੈਂਸ ਜਿਹਨੂੰ ਲੋਕ ਤਰਸਦੇ ਸਨ, ਇਹਨਾਂ ਤੀਹ ਮਹੀਨਿਆਂ ਦੇ ਦੌਰਾਨ ਹਰ ਘਰ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਅਠਤਾਲੀ ਹਜ਼ਾਰ ਨੌਕਰੀਆਂ punjab 'ਚ ਮੈਰਿਟ ਤੇ ਮਿਲੀਆਂ ਨੇ ਔਰ ਆਮ ਆਦਮੀ ਕਲੀਨਿਕ ਜਿੱਥੇ ਲੋਕਾਂ ਨੂੰ ਮੁਫਤ ਇਲਾਜ, ਮੁਫਤ ਦਵਾਈਆਂ ਤੇ ਟੈਸਟ ਹੋ ਰਹੇ ਆ। ਸੋ ਅ, ਇੱਕ ਪਾਸੇ ਗੁੱਡ ਗਵਰਨੈਂਸ ਸੀਗੀ, ਸੋ ਦੂਸਰੇ ਪਾਸੇ ਅ, ਬਦ ਦਿਮਾਗ ਲੋਕ ਤੇ ਬਦ ਜ਼ੁਬਾਨ ਜਿਨ੍ਹਾਂ ਦੇ ਹੰਕਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਬੋਲਦਾ ਸੀਗਾ। ਮੈਂ ਸਮਝਦਾ ਵੀ ਹੰਕਾਰ ਦੀ ਔਰ ਬਦ ਜ਼ੁਬਾਨ ਦੀ ਜਿਹੜੀ ਉਹ ਅੱਜ ਹਾਰ ਹੋਈ ਆ। ਨੇਕੀ ਔਰ ਮੈਂ ਸਮਝਦਾ ਵੀ ਨਿਮਰਤਾ ਦੀ ਜਿਹੜੀ ਆ ਉਹ ਝੰਡਾ ਬੁਲੰਦ ਹੋਇਆ ਔਰ ਜਿਹੜਾ ਅ, ਸੱਤਾ ਨੂੰ ਨਾਗਵਾਲ ਪਾ ਕੇ ਬੈਠੇ ਸੀ ਪਿਛਲੇ ਲੰਬੇ ਸਮੇਂ ਤੋਂ, ਖਾਸ ਕਰਕੇ ਦੋ ਹਲਕੇ, ਔਰ ਮੈਂ ਅ, ਅੱਜ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਉਹ ਦੋ ਵਿਅਕਤੀ ਜਿਹੜੇ ਆਪਣੇ ਆਪ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਦਾਅਵੇਦਾਰ ਪੇਸ਼ ਕਰ ਰਹੇ ਆ, ਉਹਨਾਂ ਨੂੰ ਲੋਕਾਂ ਨੇ ਜ਼ੀਰੋ ਤੇ ਲਿਆਂਦਾ। ਮੈਂ ਸਮਝਦਾ ਵੀ ਬੜਾ ਵੱਡਾ ਸਬਕ ਜਿਹੜਾ ਅ, ਕਾਂਗਰਸ ਦੇ ਉਹਨਾਂ ਨੇਤਾਵਾਂ ਦੇ ਮੂੰਹ ਤੇ ਚੰਡ ਵੱਜੀ ਅੱਜ, ਜਿਹੜੇ ਲੋਕਾਂ ਨੂੰ ਕੀੜੀਆਂ ਤੇ ਕਾਂਟੇ ਸਮਝਦੇ ਆ, ਜਿਨ੍ਹਾਂ ਦੀ ਜ਼ੁਬਾਨ ਚੋਂ ਨਫ਼ਰਤ ਤੋਂ ਸਿਵਾ, ਜਿਨ੍ਹਾਂ ਦੀ ਜ਼ੁਬਾਨ ਚੋਂ ਅ, ਮੈਂ ਸਮਝਦਾ ਵੀ ਅੱਗ ਤੋਂ ਸਿਵਾ ਕੁਝ ਨਹੀਂ ਨਿਕਲਦਾ। ਸੋ ਅ, ਬੜਾ ਗੁੱਡ ਮੈਸੇਜ ਜਿਹੜਾ ਆ ਅ, ਡੇਰੇ ਬਾਬੇ ਨਾਨਕ ਦੇ ਲੋਕਾਂ ਨੇ ਦਿੱਤਾ। ਸੋ ਮੈਂ ਅ, ਆਪਣੇ ਪਿਆਰੇ ਮਿੱਤਰ, ਸਾਡੇ ਐਮਐਲਏ ਵੀ ਬਣ ਗਏ ਹੁਣ ਉਹ, ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ ਤੇ ਸਮੁੱਚੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਜਿਹਨੇ ਵੋਟ ਪਾਈ ਆ ਉਹ ਵੀ, ਜਿਹਨੇ ਨਹੀਂ ਪਾਈ ਉਹ ਵੀ, ਉਹਨਾਂ ਸਾਰਿਆਂ ਦਾ ਵੀ ਅ, ਸ਼ੁਕਰੀਆ। ਮੈਂ ਆਪ ਵੀ ਉੱਥੇ ਅ, ਕਾਫੀ ਦਿਨ ਲਾਏ ਆ। ਮੈਨੂੰ ਅ, ਕਲਾਨੌਰ ਤੇ ਸਰਾਊਂਡਿੰਗ ਏਰੀਆ ਜਿਹੜਾ ਮਿਲਿਆ ਸੀ, ਉਹ ਸਾਰਾ ਹੀ ਏਰੀਆ ਜਿਹੜਾ ਆ ਸਵੀਪ ਕੀਤਾ। ਸੋ ਅ, ਇੱਕ ਵਾਰ ਫਿਰ ਦੁਬਾਰਾ ਜਿੱਥੇ ਮੈਂ ਅ, ਡੇਰੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ, ਉੱਥੇ ਇਹ ਵੀ ਕਹਾਂਗਾ ਵੀ ਹੁਣ ਡੇਰੇ ਬਾਬੇ ਨਾਨਕ ਦੇ ਅੰਦਰ ਜਿਹੜਾ ਵਿਕਾਸ ਹੈ ਉਹ ਪਹਿਲੋਂ ਨਾਲੋਂ ਵੀ ਗਤੀ ਫੜੇਗਾ, ਤੇਜ਼ੀ ਫੜੇਗਾ। ਇਹ ਅੱਜ ਜਿਹੜਾ ਆ ਸਰਨੇ ਦੇ ਅੰਦਰ ਅ, ਸਾਡੇ ਵਰਕਰਾਂ ਨੇ, ਤੁਸੀਂ ਦੇਖਿਆ ਵੀ ਅ, ਢੋਲ ਦੀ ਥਾਪ ਤੇ ਭੰਗੜੇ ਵੀ ਪਾਏ ਆ ਔਰ ਮਤਲਬ ਅ, ਜਿਹੜਾ ਪਾਰਟੀ ਦਾ ਨਾਅਰਾ ਬੁਲੰਦ ਕੀਤਾ। ਸਰਨਾ, ਬੇਗੋਵਾਲ, ਬਮਿਆਲ, ਨੋਟ ਜੈਮਲ ਸਿੰਘ, ਘਰੋਟਾ, ਕਥਲੌਰ, ਅ, ਸੁੰਦਰ ਚੱਕ, ਸਹੌੜਾ, ਥਾਂ ਥਾਂ ਲੋਕਾਂ ਨੇ ਅੱਜ ਮਤਲਬ ਜਿਹੜਾ ਆ ਉਹ ਇਸ ਜਿੱਤੀ ਨੂੰ ਜਿਹੜਾ ਜਿੱਤ ਨੂੰ ਸੈਲੀਬ੍ਰੇਟ ਕੀਤਾ। ਸੋ ਮੈਂ ਅ, ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਸੰਦੀਪ ਪਾਠਕ ਜੀ, ਅ, ਰਾਘਵ ਚੱਢਾ ਜੀ ਤੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅ, ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਵੀ ਬੜਾ ਸਾਨੂੰ ਯੋਗ ਅਗਵਾਈ ਦਿੱਤੀ ਔਰ ਅਸੀਂ ਇਸ ਜੀਤ ਨੂੰ ਜਿਹੜਾ ਉਹ ਜਿੱਤਣ ਵਿੱਚ ਸਫਲ ਹੋਏ।